ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਸਾਰਿਆਂ ਦਾ ਮੇਰੇ ਚੈਨਲ ਰੀਤ ਕੌਰ ਫੈਬਰਿਕ ਤੇ। ਤੇ ਆਪਾਂ ਲੈ ਕੇ ਆਏ ਹਾਂ ਜੀ ਅੱਜ ਪਸ਼ਮੀਨੇ ਦੇ ਸੂਟ। ਆਪਣੇ ਕੋਲੇ 10 ਕੁ ਸੂਟ ਰਹਿ ਗਏ ਪਸ਼ਮੀਨੇ ਦੇ। ਪਹਿਲਾਂ ਆਪਾਂ ਵੇਚੇ 8-800 ਦੇ, ਹੁਣ ਆਪਾਂ ਰੇਟ ਘਟਾਤਾ, ਹੁਣ ਆਪਾਂ 650 ਰੇਟ ਕਰਤਾ। ਜੇ ਮੇਰੇ ਕਿਸੇ ਭੈਣ ਨੂੰ ਪਸੰਦ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਰੱਖ ਲਿਓ। WhatsApp ਆਪਣਾ ਨੰਬਰ ਚੱਲੂਗਾ ਸਕਰੀਨ ਤੇ, ਮੈਸੇਜ ਕਰ ਸਕਦੇ ਹੋ ਜੀ ਤੁਸੀਂ, WhatsApp ਕਾਲ ਕਰ ਸਕਦੇ ਹੋ। ਆਪਾਂ ਦਿਖਾਉਣੇ ਜੀ ਤੁਹਾਨੂੰ ਰੰਗ ਪਸ਼ਮੀਨੇ ਦੇ ਸੂਟਾਂ ਦੇ। ਜੇ ਕਿਸੇ ਮੇਰੀ ਭੈਣ ਨੂੰ ਪਸੰਦ ਹੋਣ ਤਾਂ ਜ਼ਰੂਰ ਮੈਸੇਜ ਕਰਿਓ ਤੇ ਆਪਦਾ ਆਰਡਰ ਬੁੱਕ ਕਰਵਾਇਓ। ਆ ਦੇਖੋ ਜੀ, ਇਹ ਹੈਗਾ ਮਹਿਰੂਮ ਕਲਰ ਆ, ਇਹਦੇ ਨਾਲ ਸਟਾਲ ਹੈ, ਮਹਿਰੂਮ ਕਲਰ ਹੈ ਇਹ। ਦੇਖੋ ਪੂਰਾ ਡਬਲ ਹੈ ਜੀ ਦੁਪੱਟਾ, ਸ਼ਾਲ, ਤੇ ਆਹ ਸੂਟ ਦਾ ਕਲਰ ਆ, ਦੇਖੋ ਨੇੜੇ ਤੋਂ। ਇਹਦਾ ਰੇਟ ਹੈ ਜੀ 650। ਸਾਰੇ ਸੂਟਾਂ ਦਾ ਰੇਟ ਇੰਨਾ ਹੀ ਹੈ ਜੀ, 650-600। ਇੱਕ ਇਹਦੇ ਵਿੱਚ ਆਹ ਕਲਰ ਆ ਗਿਆ, ਆਹ ਬਾਟਮ ਹੈ ਜੀ, ਤੇ ਆਹ ਹੈਗਾ ਜੀ ਕਮੀਜ਼। ਆਹ ਦੇਖੋ, ਆਹ ਗਲਾ ਤੇ ਆਹ ਘੇਰਾ ਜੀ। ਆਹ ਘੇਰਾ ਜੀ, ਘੇਰੇ ਤੇ ਬਾਰਡਰ ਆ, ਤੇ ਆਹ ਨਾਲ ਸਟਾਲ ਆ, ਸ਼ਾਲ ਮਤਲਬ ਪੂਰਾ ਡਬਲ ਹੈ ਜੀ ਸ਼ਾਲ। ਆ ਦੇਖੋ, ਇਹਦਾ ਪ੍ਰਾਈਜ਼ ਵੀ 650 ਹੀ ਹੈ ਜੀ। ਆਹ ਬਾਟਮ ਹੈ ਜੀ ਤੇ ਆਹ ਸ਼ਾਲ ਆ। ਤਾਂ ਦੇਖੋ ਸ਼ਾਲ ਦਾ ਡਿਜ਼ਾਈਨ ਦੇਖੋ ਜੀ, ਬਹੁਤ ਸੋਹਣਾ ਕਲਰ ਹੈ। ਤੇ ਆਹ ਸ਼ਰਟ ਹੈ ਜੀ। ਆਹ ਬਾਜੂ ਆ ਜੀ ਸਾਈਡ ਤੇ, ਤੇ ਆਹ ਕਮੀਜ਼ ਆ। ਆਹ ਦੇਖੋ, 650 ਹੀ ਪ੍ਰਾਈਜ਼ ਇਹਦਾ ਜੀ।
ਇੱਕ ਆਹ ਕਲਰ ਹੈ ਜੀ ਇਹਦੇ ਵਿੱਚ, ਆਹ ਬਾਟਮ ਆ, ਆਹ ਦੇਖੋ, ਤੇ ਆਹ ਸਟਾਲ ਆ, ਦੇਖੋ ਜੀ ਡਿਜ਼ਾਈਨ ਸਟਾਲ ਦਾ। ਤੇ ਆਹ ਸ਼ਰਟ ਹੈ ਜੀ, ਆਹ ਦੇਖੋ ਗਲਾ ਤੇ ਆਹ ਘੇਰਾ, ਆਹ ਬਾਜੂ ਹੈ ਜੀ। ਆਹ ਦੇਖੋ ਇੱਧਰ ਵੀ, ਆਹ ਸਾਈਡ ਵੀ ਬਾਜੂ ਹੈ। ਰੰਗ ਬਹੁਤ ਸੋਹਣੇ ਜੀ ਇਹ। ਇਹਦਾ ਪ੍ਰਾਈਜ਼ ਹੈ ਜੀ 650 ਹੀ। ਤੇ ਬਹੁਤ ਸੋਹਣਾ ਕੱਪੜਾ, ਬੁਰ ਨਹੀਂ ਆਉਂਦਾ ਬਿਲਕੁਲ ਵੀ। ਪਹਿਲਾਂ ਆਪਾਂ ਇਹ 800-800 ਦੇ ਵਿੱਚ ਹੈ, ਹੁਣ ਆਪਾਂ ਇਹਨਾਂ ਦਾ ਰੇਟ 650 ਕਰਤਾ। ਤੇ ਆ ਗਈਆਂ ਜੀ ਕੋਟੀਆਂ ਆਪਣੇ ਕੋਲੇ, ਬੁਣੀਆਂ ਹੋਈਆਂ ਕੋਟੀਆਂ, ਇਹ ਮਸ਼ੀਨੀ ਬੁਣੀਆਂ ਹੋਈਆਂ ਜੀ ਇਹ। ਪਹਿਲਾਂ ਆਪਾਂ ਇਹ 600-600 700 ਦੀਆਂ ਵੇਚੀਆਂ, ਹੁਣ ਇਹਨਾਂ ਦਾ ਪ੍ਰਾਈਜ਼ ਹੈ ਜੀ 500। ਦੇਖੋ, ਬਹੁਤ ਮੋਟੀ ਕੋਟੀ ਹੈ ਜੀ। ਜੇ ਕਿਸੇ ਭੈਣ ਨੂੰ ਚਾਹੀਦੀਆਂ ਹੋਣ ਤਾਂ ਜ਼ਰੂਰ ਮੈਸੇਜ ਕਰਿਓ। ਆਹ ਦੇਖੋ ਜੀ ਕਲਰ, ਪੂਰੀ ਲੌਂਗ ਹੈ ਜੀ, ਆਹ ਪੂਰੀ ਲੌਂਗ ਬਾਜੂ ਹੈ, ਕਾਲਰਾਂ ਵਾਲੀ ਹੈ ਜੀ। ਆਹ ਦੇਖੋ ਜੀ, ਪਾਕਟ ਸਾਈਡ ਤੇ ਹੈ, ਆਹ ਪਾਕਟ ਹੈ ਜੀ ਇੱਥੇ ਸਾਈਡ ਤੇ, ਪੂਰੀ ਲੰਬੀ ਪਾਕਟ ਆ। ਤੇ ਜੇ ਮੇਰੀ ਭੈਣ ਨੂੰ ਕਿਸੇ ਨੂੰ ਚਾਹੀਦੀਆਂ ਹੋਣ ਕੋਟੀਆਂ, ਸੂਟ ਤਾਂ ਜ਼ਰੂਰ ਮੈਸੇਜ ਕਰਕੇ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਜ਼ਰੂਰ।